ਕਮਲਦੀਪ ਸਿੰਘ ਫਾਇਰਮੈਨ ਹੈ। ਤੇ ਸਰ, ਸਾਨੂੰ ਤਾਂ ਪੈ ਹੁਣੀ ਫੋਨ ਆਇਆ ਸੀ ਸੁਖਦੇਵ ਸਿੰਘ ਦੇ ਨਾਂ ਦੇ ਵਿਅਕਤੀ ਦਾ, ਕਹਿੰਦਾ ਇੱਥੇ ਵਾਟਰ ਪਾਰਕ ਦੇ ਸਾਹਮਣੇ ਗੱਡੀ ਨੂੰ ਅੱਗ ਲੱਗੀ ਹੋਈ ਆ ਵੀ ਅਭਿਨੰਦਨ ਅ, ਪੈਲਸ ਦੇ ਸਾਹਮਣੇ ਉੱਥੇ ਲੱਗੀ। ਸਰ, ਇਹ ਪਤਾ ਨਹੀਂ ਵੀ ਕਿਵੇਂ ਹੋਇਆ ਇਹਨਾਂ ਦੇ ਕਿਵੇਂ ਟਾਇਰ, ਇਹਨਾਂ ਦਾ ਕੋਈ ਪਤਾ ਨਹੀਂ ਵੀ ਸਾਨੂੰ ਕਿਵੇਂ ਲੱਗੀ ਆ, ਪਰ ਸਾਨੂੰ ਤਾਂ ਫੋਨ ਫੋਨ ਤੇ ਹੀ ਪਤਾ ਲੱਗਿਆ ਕਿ ਵੀ ਹਾਂ, ਇੱਥੇ ਅੱਗ ਲੱਗੀ ਆ। ਅਸੀਂ ਮੌਕੇ ਤੇ ਕਾਬੂ ਪਾ ਲਿਆ। ਬਸ ਸਾਨੂੰ ਤਾਂ ਅਪਰੋਕਸੀਮੇਟਲੀ ਪੰਜ ਮਿੰਟ ਲੱਗੇ ਨੇ ਸਾਨੂੰ ਇੱਥੇ ਤੱਕ। ਪੰਜ ਤਾਂ ਦਸ ਮਿੰਟ ਦੇ ਵਿੱਚ ਵਿੱਚ ਅਸੀਂ ਇੱਥੇ ਪਹੁੰਚ ਗਏ। ਹੈਂ?
ਗੱਡੀ ਖਾਲੀ ਜੀ?
ਹਾਂ, ਗੱਡੀ ਖਾਲੀ ਹੈ ਜੀ, ਉਹਦੇ ਵਿੱਚ ਕੁਛ ਨਹੀਂ ਹੈ। ਗੱਡੀ ਪਟਿਆਲੇ ਵੱਲ ਨੂੰ ਜਾ ਰਹੀ ਆ, ਇਹ ਨਹੀਂ ਪਤਾ ਵੀ ਕਿ ਕਿੱਥੇ ਜਾਣਾ।